ਸਤਿਕਾਰਯੋਗ ਸਾਡੇ ਪਾਰਟੀ ਦੇ ਪ੍ਰਧਾਨ ਤੇ ਮੇਰੇ ਛੋਟੇ ਭਾਈ ਅਮਰਿੰਦਰ ਸਿੰਘ Raja Warring ਜੀ, Sir Sukhjinder Singh Randhawa Sahib, Member of Parliament Gurdaspur ਤੇ ਜਨਰਲ ਸੈਕਟਰੀ ਇੰਚਾਰਜ ਰਾਜਸਥਾਨ, Sir Gurjit Singh Aujla ji, Member of Parliament Amritsar Sahib, Sir Harpratap Singh Ajnala ji, ਸਾਡੇ ਜ਼ਿਲ੍ਹੇ ਦੇ ਕਾਂਗਰਸ ਦੇ ਦਿਹਾਤੀ ਦੇ ਪ੍ਰਧਾਨ, ਸਾਡੇ ਸ਼ਹਿਰ ਦੇ ਪ੍ਰਧਾਨ ਪੱਪੂ ਜੀ, ਸਰਦਾਰ ਜਸਬੀਰ ਸਿੰਘ ਡਿੰਪਾ ਜੀ ਐਕਸ ਐਮਪੀ ਸਾਹਿਬ, ਛੋਟੇ ਭਾਈ ਸਰਦਾਰ ਸੁਖਵਿੰਦਰ ਸਿੰਘ ਡੈਨੀ ਸਾਹਿਬ, ਸਾਡੇ ਸੈਕਟਰੀ AICC, ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਹਿਬ, ਸਰਦਾਰ ਹਰਮਿੰਦਰ ਸਿੰਘ ਗਿੱਲ ਜੀ। ਅਖੀਰ ਤੇ ਮੈਂ ਭਗਵੰਤ ਜੀ ਤੁਹਾਡੇ ਵੱਲ ਆਵਾਂਗਾ, ਪਹਿਲੇ ਰਹਿ ਨਾ ਜਾਣ ਇੱਥੇ। ਪਾੜਾ ਸਾਹਿਬ, ਵਜ਼ੀਰਾ ਜੀ ਤੁਰ ਗਏ ਕਿ ਹੈ ਨੇ? ਹੈ ਜੇ। ਕੱਥੂ ਨੰਗਲ ਸਾਹਿਬ ਸਾਡੇ ਸੀਨੀਅਰ ਮੋਸਟ ਲੀਡਰ ਇਸ ਹਲਕੇ ਦੇ, ਛੋਟੇ ਭਾਈ ਦੱਤੀ ਜੀ, ਸਾਡੇ ਛੋਟੇ ਭਾਈ ਸਾਹਿਬ ਮਨਦੀਪ ਸਿੰਘ ਜੀ। ਹੋਰ ਵੇਖ ਲਓ ਯਾਰ, ਰਹਿ ਤੇ ਨਹੀਂ ਗਿਆ, ਸੌਰ ਗਿਆ ਸਾਰਿਆਂ ਦਾ। ਸਾਡੇ ਰੰਧਾਵਾ ਸਾਹਿਬ, ਸੁਖਦੇਵ ਸਿੰਘ ਜੀ, ਸਾਡੀ ਭੈਣ ਫਰੀਡਮ ਫਾਈਟਰ ਤੇ ਭਗਵੰਤ ਪਾਲ ਜੀ ਤੇ ਕੱਥੂ ਨੰਗਲ ਸਾਹਿਬ ਤੇ ਸਾਰੀ ਅੱਜ ਮਜੀਠੇ ਤੋਂ ਜਿੰਨਾ ਭਾਈਚਾਰਾ ਇਕੱਠਾ ਹੋਇਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਹਿਲੇ ਮੈਂ ਆਪਣੇ ਛੋਟੇ ਭਾਈ ਸਾਹਿਬ ਭਗਵੰਤ ਪਾਲ ਸਿੰਘ ਜੀ ਨੂੰ, ਚੱਚਰ ਸਾਹਿਬ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਨਾ। ਇੰਨੀ ਗਰਮੀ ਦੇ ਵਿੱਚ ਜਿੱਥੇ ਦਿਨ ਦਾ ਟੈਂਪਰੇਚਰ 45-46 ਡਿਗਰੀ ਹੋਏ, ਉੱਥੇ ਅੱਜ ਆਪਣੇ ਪਿਆਰ ਦਾ ਮੁਜ਼ਾਹਰਾ ਬੜੇ ਸੋਹਣੇ ਢੰਗ ਨਾਲ ਮਜੀਠੇ ਹਲਕੇ ਦੇ ਸਾਡੇ ਕਾਂਗਰਸੀ ਵੀਰਾਂ ਨੇ, ਭਰਾਵਾਂ ਨੇ ਤੇ ਭੈਣਾਂ ਨੇ ਕੀਤਾ। ਮੈਂ ਇੱਕੋ ਬੇਨਤੀ ਕਰਨੀ ਮਜੀਠੇ ਹਲਕੇ ਦੇ ਆਪਣੇ ਵੀਰਾਂ ਨੂੰ, ਸਮੁੱਚਾ ਪੰਜਾਬ ਅੱਜ ਕਾਂਗਰਸ ਨੂੰ ਚਾਹੁੰਦਾ। ਲੋਕਾਂ ਨੂੰ ਪਤਾ ਜੇ ਕਾਂਗਰਸ ਆਏਗੀ, ਕਾਂਗਰਸ ਦੀ ਸਰਕਾਰ ਆਏਗੀ, ਤਾਂ ਹੀ ਇੱਥੇ ਸਾਡੀ ਜ਼ਿੰਦਗੀ, ਸਾਡੀ ਤੇ ਸਾਡੇ ਪਰਿਵਾਰਾਂ ਦੀ ਜ਼ਿੰਦਗੀ ਮਹਿਫੂਜ਼ ਹੋਏਗੀ, ਸਾਡਾ ਮਾਲ ਮਹਿਫੂਜ਼ ਹੋਏਗਾ, ਸਾਡਾ ਕਾਰੋਬਾਰ ਮਹਿਫੂਜ਼ ਹੋਏਗਾ। ਇਹ ਫਿਰੌਤੀਆਂ ਦੇ ਟੈਲੀਫੋਨ, ਫਿਰੌਤੀਆਂ ਦੀਆਂ ਚਿੱਠੀਆਂ ਬੰਦ ਹੋਣਗੀਆਂ। ਉਸ ਗੱਲ ਕਾਰਨ ਮੈਂ ਮਜੀਠੇ ਦੇ ਆਪਣੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, 2017 ਦੇ ਵਿੱਚ ਵੀ ਸਾਰੇ ਮਾਝੇ ਦੀਆਂ ਸੀਟਾਂ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਅਸੀਂ ਜਿੱਤੀਆਂ ਸੀ, ਇੱਕ ਮਜੀਠਾ ਸੀਟ ਰਹਿ ਗਈ ਸੀ। ਉਹਦਾ ਬੜਾ ਭਾਰੀ ਨੁਕਸਾਨ ਸਾਡੇ ਜਿਹੜੇ ਕਾਂਗਰਸੀ ਵੀਰ ਨੇ ਮਜੀਠੇ ਦੇ, ਉਹਨਾਂ ਨੂੰ ਹੋ ਰਿਹਾ। ਮੇਰੀ ਹੱਥ ਜੋੜ ਕੇ ਤੇ ਝੋਲੀ ਅੱਡ ਕੇ ਗੁਜ਼ਾਰਿਸ਼ ਹੈ ਆਪਣੇ ਵੀਰਾਂ ਨੂੰ, ਭਰਾਵਾਂ ਨੂੰ ਕਿ ਅਗਲੀ ਇਲੈਕਸ਼ਨ ਕਾਂਗਰਸ ਦੀ ਨਹੀਂ, ਸਾਡੇ ਆਉਣ ਵਾਲੇ ਨੌਜਵਾਨਾਂ ਦੇ ਤੇ ਪੰਜਾਬ ਦੇ ਭਵਿੱਖ ਦੀ ਇਲੈਕਸ਼ਨ। ਮਜੀਠੇ ਦੇ ਮੇਰੇ ਵੀਰਾਂ ਨੂੰ ਜਿਹੜੇ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਤੋਂ, ਕਸਬਿਆਂ ਤੋਂ ਆਏ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਇਸ ਇਲੈਕਸ਼ਨ ਨੂੰ ਕਮਰ ਕੱਸੇ ਕਰਕੇ ਲੜੋ। ਮਜੀਠਾ ਹਲਕਾ ਕਿਸੇ ਟਾਈਮ ਕਾਂਗਰਸ ਦਾ ਗੜ੍ਹ ਹੁੰਦਾ ਸੀ, ਅਸੀਂ ਇੱਕ ਵਾਰ ਫੇਰ ਇਹਨੂੰ ਕਾਂਗਰਸ ਦਾ ਗੜ੍ਹ ਬਣਾਉਣਾ ਹੈ, ਸੂਝ-ਬੂਝ ਨਾਲ ਚੱਲਣਾ। ਭਗਵੰਤ ਪਾਲ ਜੀ ਦੇ ਹੱਥ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪੁਰਜ਼ੋਰ ਕੋਸ਼ਿਸ਼ ਕਾਂਗਰਸ ਦੀ ਲੀਡਰਸ਼ਿਪ ਕਰੇਗੀ। ਲੰਬਾ ਨਾ ਜਾਂਦਾ ਹੋਇਆ ਮੈਂ ਤੁਹਾਨੂੰ ਭਗਵੰਤ ਜੀ, ਤੁਹਾਨੂੰ ਤੇ ਕੱਥੂ ਨੰਗਲ ਸਾਹਿਬ ਨੂੰ ਦਿਲੀ ਮੁਬਾਰਕ ਦੇਣਾ ਚਾਹਾਂਗਾ ਤੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦੇਣਾ ਚਾਹਾਂਗਾ ਕਿ ਇਸ ਟਾਈਮ ਮੇਰੇ ਵੀਰੋ ਕਾਂਗਰਸ ਦੀ ਜਾਂ ਅਕਾਲੀਆਂ ਦੀ ਜਾਂ ਭਾਜਪਾ ਜਾਂ ਆਪ ਦੀ ਲੜਾਈ ਨਹੀਂ, ਇਸ ਟਾਈਮ ਸਾਡੀ ਪਹਿਚਾਨ ਜਿਹੜੀ ਹੈ, ਅਸਤਿਤਵ ਜਿਹੜਾ ਸਾਡਾ ਪੰਜਾਬੀਆਂ ਦਾ, ਉਹਨੂੰ ਅੱਜ ਬਚਾਉਣ ਦੀ ਲੜਾਈ। ਸਾਡੇ ਨੌਜਵਾਨ ਬੱਚੇ ਤੇ ਪਿੰਡੋਂ ਪਿੰਡ, ਪਹਿਲੇ ਕੱਲਾ ਦੁਆਬਾ ਬਾਹਰ ਜਾਂਦਾ ਸੀ, ਹੁਣ ਮਾਝਾ, ਮਾਲਵਾ, ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਨੌਜਵਾਨ ਮੁੰਡੇ ਪਿੰਡਾਂ 'ਚ ਰਹਿ ਹੀ ਨਹੀਂ ਗਏ, ਇਕੱਲੇ ਬਜ਼ੁਰਗ ਰਹਿ ਗਏ। ਤੇ ਜੇ ਅਸੀਂ ਇਹ ਆਸ ਲਾਈਏ ਕਿ ਉਹ ਵਾਪਸ ਆਣਗੇ, ਹੁਣ ਕਿਸੇ ਨੇ ਪਰਤ ਕੇ ਨਹੀਂ ਜੇ ਆਣਾ। ਸਾਡੇ ਵੀ ਬਜ਼ੁਰਗ ਦੱਸਦੇ ਸੀ, ਜਦੋਂ ਪਾਕਿਸਤਾਨ ਤੋਂ ਆਏ ਨੇ ਉਦੋਂ ਸਾਰਿਆਂ ਦੇ ਵਡੇਰਿਆਂ ਨੇ ਇਹੀ ਸੋਚਿਆ ਸੀ ਕਿ ਅਸੀਂ 15ਵੇਂ 20ਵੇਂ ਦਿਨ ਜਾਂ ਮਹੀਨੇ ਬਾਅਦ ਪਰਤ ਕੇ ਆਪਣੇ ਜੱਦੀ ਪਿੰਡਾਂ 'ਚ ਆ ਜਾਣਾ, ਕੋਈ ਵਾਪਸ ਨਹੀਂ ਸੀ ਜਾ ਸਕਦਾ। ਹੁਣ ਵੀ ਕਿਸੇ ਨੇ ਵਾਪਸ ਨਹੀਂ ਜਾਣਾ। ਸਾਨੂੰ ਪੰਜਾਬੀਆਂ ਨੂੰ ਏਕਤਾ ਕਰਨੀ ਪਏਗੀ। ਤੁਸੀਂ ਜਿਹੜੀ ਨਵੀਂ ਸਰਕਾਰ ਆਈ ਹੈ ਮੇਰੇ ਵੀਰੋ, ਬੜੇ ਚਾਵਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ, ਸੋਚਿਆ ਇਹ ਕੋਈ ਬਦਲਾਵ ਲੈ ਕੇ ਆਣਗੇ, ਕੋਈ ਇਮਾਨਦਾਰ ਲੋਕ ਆਣਗੇ, ਸਾਡੇ ਪਿੰਡਾਂ ਦੇ ਇਹ ਸੱਥਾਂ ਵਿੱਚੋਂ ਸਰਕਾਰ ਚੱਲੇਗੀ। ਮੇਰੇ ਵੀਰੋ, ਤੁਸੀਂ ਵੇਖ ਹੀ ਰਹੇ ਹੋ ਇੱਥੇ ਬਣ ਕੀ ਰਿਹਾ। ਮੇਰੀ ਗੁਜ਼ਾਰਿਸ਼ ਹੈ, ਸਮੁੱਚੇ ਪੰਜਾਬੀਆਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਪਏਗਾ, ਇੱਕ ਚੰਗੀ ਸੋਚ ਵਾਲਾ ਲੀਡਰ ਸਾਨੂੰ ਚੁਣਨਾ ਪਏਗਾ। ਨਹੀਂ ਤੇ ਇਸ ਟਾਈਮ ਗੈਰ ਪੰਜਾਬੀਆਂ ਦੀ ਤਾਕਤ ਪੰਜਾਬ 'ਚ ਵੱਧ ਰਹੀ ਹੈ। ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਸਾਡੀ ਪਹਿਚਾਨ, ਕਿਉਂਕਿ ਅਸੀਂ ਤਾਕਤ 'ਚ ਆ ਪੰਜਾਬ ਦੇ ਵਿੱਚ, ਇਸ ਗੱਲ ਕਾਰਨ ਜਿੱਤ ਸਕਦਾ। ਜੇ ਇੱਕ ਪਾਸਿਓਂ ਜੰਡਿਆਲਾ ਗੁਰੂ ਜਾਂ ਬਾਬਾ ਬਕਾਲਾ ਅਸੀਂ ਜਿੱਤ ਸਕਦੇ ਹਾਂ, ਜੇ ਗੁਆਂਢ 'ਚ ਅਸੀਂ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਾਦੀਆਂ ਹਲਕੇ ਤੇ ਬਟਾਲਾ ਅਸੀਂ ਜਿੱਤ ਸਕਦੇ ਹਾਂ, ਤੇ ਕੀ ਕਾਰਨ ਹੈ ਕਿ ਮਜੀਠਾ ਅਸੀਂ ਕਿਉਂ ਨਹੀਂ ਜਿੱਤ ਸਕਦੇ? ਤਾਂ ਮੇਰੀ ਗੁਜ਼ਾਰਿਸ਼ ਹੈ, ਏਕਤਾ ਦਾ ਸਬੂਤ ਦਈਏ। ਮੈਂ ਵਰਕਰ ਸਾਥੀਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ, ਅਸੀਂ ਇੱਕ ਹਾਂ। ਅਖਬਾਰਾਂ ਦੀ, ਟੈਲੀਵਿਜ਼ਨਾਂ ਦੀ ਖਬਰਾਂ ਨਾ ਸੁਣੋ। ਸਾਰਿਆਂ ਨਾਲੋਂ ਸਾਡੇ ਵਾਸਤੇ ਇੰਪੋਰਟੈਂਟ ਚੀਜ਼ ਹੈ ਆਪਣਾ ਅਸਤਿਤਵ ਬਚਾਉਣਾ, ਆਪਣੀ ਮਾਂ ਬੋਲੀ ਬਚਾਉਣੀ, ਪੰਜਾਬ ਦੇ ਰਾਈਟਸ ਨੂੰ ਬਚਾਉਣਾ। ਹੁਣ ਤੁਸੀਂ ਵੇਖਿਆ, ਇਹ ਜਿਹੜਾ ਇਸ ਟਾਈਮ ਫਰਜ਼ੀ ਮੁੱਖ ਮੰਤਰੀ ਹੈ, ਇਹ ਤੇ ਬਿਲਕੁਲ ਇੱਕ ਬੌਂਡਡ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਸਾਰੇ ਹੀ ਕੇਜਰੀਵਾਲ ਨੇ ਆਪਣੇ ਬੰਦੇ ਲਿਆ ਕੇ ਇੱਥੇ ਲਾ ਦਿੱਤੇ ਨੇ। ਜਿੰਨੇ ਮੰਤਰੀ ਨੇ ਇਹਨਾਂ ਦੇ 8-8, 10-10 ਮਹਿਕਮਿਆਂ ਦੇ 8-8, 10-10 ਮੰਤਰੀਆਂ ਤੇ ਇੱਕ ਦਿੱਲੀ ਦਾ ਮਨੀਸ਼ ਸਿਸੋਦੀਆ ਲੱਗਾ, 8-10 ਮਹਿਕਮਿਆਂ ਤੇ ਸਤਿੰਦਰ ਜੈਨ ਲੱਗਾ, 8-10 ਮਹਿਕਮਿਆਂ ਤੇ ਵਿਜੇ ਨਾਇਰ ਲੱਗਾ, ਭਗਵੰਤ ਦੀ ਜਗ੍ਹਾ ਤੇ ਵਿਭਵ ਕੁਮਾਰ ਲੱਗਾ। ਕੋਈ ਬਾਹਰਲਿਆਂ ਨੇ ਇਸ ਟਾਈਮ ਮੇਰੇ ਵੀਰੋ, ਇੱਕ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਇਨਡਾਇਰੈਕਟ ਕਾਬਜ਼ ਕੇਜਰੀਵਾਲ ਨੇ ਆਪਣੇ ਬੰਦੇ ਕਰ ਲਏ ਨੇ। ਇੱਕ ਬੰਧੂ ਮੁੱਖ ਮੰਤਰੀ ਬਣ ਗਿਆ। ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਨਾਂ ਤੇ ਇਹਦਾ ਭਗਵੰਤ ਮਾਨ ਹੈ, ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇਹਨੇ ਆਪਣਾ ਇਮਾਨ ਵੇਚ ਦਿੱਤਾ। ਸਾਡੀ ਬਦਕਿਸਮਤੀ ਵੇਖੋ, ਬਹੁਤ ਸਾਰੇ ਮੇਰੇ ਅੰਮ੍ਰਿਤਧਾਰੀ ਭਰਾ ਬੈਠੇ, ਉਹ ਪਹਿਲੀ ਵਾਰ 75 ਸਾਲਾਂ 'ਚ ਮੇਰੇ ਭਰਾਓ ਹੋਇਆ ਚੀਫ ਮਿਨਿਸਟਰ ਪੰਜਾਬ ਦਾ, ਉਹਦੇ ਨਾਂ ਵਿੱਚ ਸਿੰਘ ਹੈ ਨਹੀਂ। ਦਸਮ ਪਿਤਾ ਦਾ ਹੁਕਮ ਸੀ ਕਿ ਮੇਰਾ ਹਰ ਜਿਹੜਾ ਸਿੱਖ ਹੋਏਗਾ ਉਹਦੇ ਨਾਂ ਵਿੱਚ ਸਿੰਘ ਹੋਏਗਾ। ਇਹ ਭਗਵੰਤ ਦੇ ਨਾਂ ਵਿੱਚ ਸਿੰਘ ਹੈ ਨਹੀਂ, ਇਹ ਭਗਵੰਤ ਮਾਨ ਹੈ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਹ ਪਹਿਲਾ ਮੁੱਖ ਮੰਤਰੀ ਜੇ 75 ਸਾਲਾਂ 'ਚ ਜਿਹਦੇ ਨਾਂ ਵਿੱਚ ਸਿੰਘ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਤੇ ਤੁਸੀਂ ਮੈਨੂੰ ਦੱਸੋ, ਇਹਨੇ ਕਿੰਨਾ ਕੁ ਪੰਜਾਬ ਦੇ ਹੱਕਾਂ ਵਾਸਤੇ ਪਹਿਰਾ ਦੇਣਾ? ਬਾਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਸਾਡੇ ਵਰਕਰਾਂ ਦੇ ਨਾਲ, ਹੁਣੇ ਮੇਰੇ ਨਾਲ ਵੜਿੰਗ ਸਾਹਿਬ ਕਹਿ ਰਹੇ ਸੀ ਕਿ ਕਰੰਟ ਬੜਾ, ਜਦੋਂ ਜੈਕਾਰਾ ਛੱਡਿਆ ਤੇ ਕਹਿੰਦੇ ਅੱਗੋਂ ਜਵਾਬ ਬੜਾ ਤਗੜਾ ਆਇਆ, ਇੱਥੇ ਕਰੰਟ ਕਾਫੀ ਲੱਗਦਾ। ਮੈਂ ਕਿਹਾ ਜੀ, ਜਿਨ੍ਹਾਂ ਦਾ ਮਾਂਜਾ ਜਿਸ ਏਰੀਏ ਦਾ ਵੱਧ ਲਹਿੰਦਾ ਹੋਏ, ਉੱਥੇ ਕਰੰਟ ਵੀ ਵੱਧ ਹੁੰਦਾ। ਸਾਰਿਆਂ ਨਾਲੋਂ ਵੱਧ ਜੇ ਕਾਂਗਰਸੀ ਵਰਕਰਾਂ ਨਾਲ ਜ਼ਿਆਦਤੀ ਹੁੰਦੀ ਤਾਂ ਮਜੀਠੇ ਹਲਕੇ 'ਚ ਹੁੰਦੀ। ਇਸੇ ਗੱਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ। ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ। ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ, ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ।
ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ ਹਾਂ
ਮਜੀਠਾ ਹਰਾਉਂਦੀ ਉਹ ਗੱਲ ਆ।
ਹਾਂਜੀ,
ਇਹ ਮਜੀਠਾ ਹਰਾਉਂਦੀ ਉਹ ਗੱਲ ਆ, ਤਾਂ ਕੈਂਡੀਡੇਟ ਦਿੰਦੇ ਨਹੀਂ ਤੁਸੀਂ। ਹਾਈ ਕਮਾਂਡ ਕੈਂਡੀਡੇਟ ਦਿੰਦੀ ਨਹੀਂ ਸਾਨੂੰ ਜੀ।
ਵੇਖੋ, ਇੱਕ ਮਿੰਟ, ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤ ਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜੋ ਕਾਕਾ, ਥੋੜਾ ਡਿਸਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ 'ਚ ਰਹੋ ਤੇ ਡਿਸਪਲਿਨ 'ਚ ਹੀ ਕੰਮ ਕਰੀ ਜਾਓ। ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਉਹ ਕਰਨਗੇ, ਆਪਣੀ ਡਿਊਟੀ ਨਿਭਾਉਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰ।